ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੇ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ video ਵੀ ਆਪਾਂ ਇੱਕ ਖਾਸ ਵਿਸ਼ੇ ਤੇ ਬਣਾਈ ਆ। ਮੈਂ ਕੋਈ ਵੀ ਇਹ ਜਿਹੜੀਆਂ ਚੀਜ਼ਾਂ ਨਾ, ਮੈਂ ਜੋ ਵੀ video ਪਾਉਂਦੀ ਆ, ਕੁਛ ਵੀ ਮੈਂ ਲਿਖਿਆ ਨਹੀਂ ਹੁੰਦਾ। ਜੋ ਮੈਨੂੰ ਲੱਗਦਾ ਹੈ ਵੀ ਹਾਂ, ਆਪਾਂ ਨੂੰ ਸਾਰਿਆਂ ਦੇ ਨਾਲ ਇਹ ਗੱਲ ਸਾਂਝੀ ਕਰਨੀ ਚਾਹੀਦੀ ਹੈ, ਮੈਂ ਉਹੀ ਕਰਦੀ ਹੁੰਦੀ ਆ। ਕਦੇ ਇਹ ਨਹੀਂ ਹੈਗਾ ਵੀ ਮੈਂ ਇਹਨੂੰ ਨਾ ਪਹਿਲਾਂ ਲਿਖ ਲਵਾਂ ਵੀ ਕਿਸੇ ਤਰ੍ਹਾਂ ਵੀ ਇਹ video ਮੇਰੀ ਬਣ ਜਾਵੇ। ਨਹੀਂ, ਮੈਂ ਇਸ ਤਰ੍ਹਾਂ ਬਿਲਕੁਲ ਨਹੀਂ ਕਰਦੀ ਹੈਗੀ। ਜੋ ਵੀ ਮੈਨੂੰ ਲੱਗਦਾ ਆ ਵੀ ਇਸ ਚੀਜ਼ ਤੇ ਸਾਨੂੰ video ਪਾਉਣੀ ਚਾਹੀਦੀ ਆ, ਇਹਦੇ ਨਾਲ ਕੁਛ ਨਾ ਕੁਛ ਕਿਸੇ ਦਾ ਵੀ ਭਲਾ ਹੋ ਸਕਦਾ, ਸਾਡਾ ਵੀ ਭਲਾ ਹੋ ਸਕਦਾ, ਇਸ ਕਰਕੇ ਮੈਂ ਹਨਾ ਇੱਦਾਂ ਦੀਆਂ video ਪਾਉਂਦੀ ਆ, ਜਾਂ ਵੀ ਸਾਨੂੰ ਕਹਿੰਦੇ ਹੁੰਦੇ ਕੁਛ ਮਤਲਬ ਸਿੱਖਣ ਨੂੰ ਕੁਛ ਨਾ ਕੁਛ ਮਿਲਦਾ ਆ, ਜਾਂ ਆਪਾਂ ਕਿਸੇ ਚੀਜ਼ ਤੋਂ ਅਗਾਹ ਹੁੰਦੇ ਆ। ਜੇ ਅੱਜ ਆਪਾਂ ਜਿਹੜੀ video ਬਣਾਵਾਂਗੇ, ਉਹ ਹੈਗੀ ਆ ਪਾਣੀ ਤੇ। ਜੇ ਅਸੀਂ ਪਾਣੀ ਨੂੰ ਗਲਤ ਇਸਤੇਮਾਲ ਕਰਦੇ ਹਾਂ ਤਾਂ ਸਾਨੂੰ ਕੀ ਖਾਮਿਆਜ਼ਾ ਭੁਗਤਣਾ ਪਊਗਾ। ਅੱਜ ਦੀ video ਆਪਣੀ ਇਸ ਤੇ ਆ। ਤੇ ਪਹਿਲਾਂ ਜੀ ਆਪਾਂ video ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਮੇਰੀ video ਨੂੰ ਚੱਲਦੇ ਚੱਲਦੇ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗੇ ਤਾਂ। ਜਿਨ੍ਹਾਂ ਨੇ ਕੀਤਾ ਹੈ ਜੀ ਤੁਸੀਂ ਮੇਰੇ ਚੈਨਲ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਹਜੇ ਕਰਨਾ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਸਾਡੇ ਚੈਨਲ ਨੂੰ ਬਹੁਤ ਪਿਆਰ ਦਿੰਦੇ ਆ, ਮੈਨੂੰ ਬਹੁਤ ਵਧੀਆ ਲੱਗਦਾ ਆ। ਹਾਂਜੀ, ਅੱਜ ਆਪਾਂ ਆ ਗਏ ਆਪਣੇ ਟੌਪਿਕ ਤੇ। ਆਪਣਾ ਟੌਪਿਕ ਹੈਗਾ ਜੀ ਅੱਜ ਪਾਣੀ ਦਾ। ਜਿੱਦਾਂ ਕਹਿੰਦੇ ਹੁੰਦੇ ਵੀ ਪਰਮਾਤਮਾ ਨੇ ਸਾਡੇ ਕਰਮਾਂ ਵਿੱਚ ਹਰ ਇੱਕ ਚੀਜ਼ ਲਿਖੀ ਹੁੰਦੀ ਆ। ਜੇ ਸਾਹ ਵੀ ਕਹਿੰਦੇ ਆਪਾਂ ਉਹਦੇ ਹੁਕਮ ਤੋਂ ਬਗੈਰ ਨਹੀਂ ਲੈ ਸਕਦੇ। ਸਾਹ ਵੀ ਉਹਨੇ ਸਾਡੇ ਪਹਿਲਾਂ ਹੀ ਲਿਖ ਦਿੱਤੇ ਆ ਵੀ ਸਾਨੂੰ ਕਿੰਨੇ ਸਾਹ ਮਿਲਣੇ ਆ ਵਾਧੂ। ਆਪਾਂ ਸਾਡੇ ਕਹਿੰਦੇ ਹੁੰਦੇ ਆ ਵੀ ਹਰ ਇੱਕ ਚੀਜ਼ ਜਿਹੜੀ ਆ, ਅੰਨ, ਪਾਣੀ, ਹਵਾ, ਜੋ ਵੀ ਹੈ ਸਾਡੇ ਕਰਮਾਂ 'ਚ ਆ। ਇਹ ਜੋ ਆਪਾਂ ਚੀਜ਼ਾਂ ਕਹਿੰਦੇ ਆ, ਜ਼ਿਆਦਾ ਚੀਜ਼ ਆਪਾਂ ਇਸਤੇਮਾਲ ਕਰਦੇ ਆ, ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਜਿੰਨਾ ਪਰਮਾਤਮਾ ਨੇ ਲਿਖਿਆ ਆ, ਉਹ ਆਪਾਂ ਉਹਨੂੰ ਖਤਮ ਕਰਦੇ ਜਾਂਦੇ ਆ। ਇਸੇ ਤਰ੍ਹਾਂ ਹੀ ਪਾਣੀ ਆ। ਜਿੰਨਾ ਆਪਾਂ ਪਾਣੀ ਨੂੰ ਜ਼ਿਆਦਾ ਡੋਲਾਂਗੇ, ਉਹ ਆਪਣਾ ਜਿੰਨਾ ਵੀ ਉਸ ਰੱਬ ਨੇ, ਉਸ ਪਰਮਾਤਮਾ ਨੇ ਆਪਣਾ ਕਰਮਾਂ ਵਿੱਚ ਲਿਖਿਆ ਹੋਇਆ ਆ, ਉਹ ਆਪਾਂ ਆਪਣੀ ਜ਼ਿੰਦਗੀ ਦੇ ਵਿੱਚੋਂ ਉਹਨੂੰ ਖਤਮ ਕਰਦੇ ਜਾਂਦੇ ਆ। ਇਸ ਕਰਕੇ ਮੈਂ ਕਹਿੰਦੀ ਆ ਪਾਣੀ ਨੂੰ ਬਹੁਤ ਹੀ ਮਤਲਬ ਸਹੀ ਢੰਗ ਦੇ ਨਾਲ ਉਹਦੀ ਵਰਤੋਂ ਕਰੋ, ਹਨਾ। ਕਹਿੰਦੇ ਫਸਲਾਂ ਨੂੰ ਤਾਂ ਪਾਣੀ ਦੇਣਾ ਉਹ ਕੋਈ ਬੇਕਾਰ ਨਹੀਂ ਹੈਗਾ। ਉਹ ਫਸਲਾਂ ਨੂੰ ਪਾਣੀ ਦੇਣਾ ਆ, ਉਹ ਅੰਨ ਪਾਣੀ ਜਿਹੜਾ ਆ, ਉਹ ਤਾਂ ਕਈਆਂ ਦੇ ਮੂੰਹ ਵਿੱਚ ਪੈਂਦਾ ਆ। ਫਸਲਾਂ ਨੂੰ ਤਾਂ ਪਾਣੀ ਦੇਣਾ, ਉਹ ਬੇਕਾਰ ਪਾਣੀ ਨਹੀਂ ਹੁੰਦਾ। ਬੇਕਾਰ ਪਾਣੀ ਆਪਾਂ ਕਿੱਦਾਂ ਕਰਦੇ ਆ? ਦੇਖੋ, ਪਹਿਲਾਂ ਤਾਂ ਨਹਾਉਣ ਲੱਗੇ ਆਪਾਂ ਸ਼ਾਵਰ ਚਲਾ ਲੈਂਦੇ ਆ ਤੇ ਕਿੰਨਾ ਕਿੰਨਾ ਟਾਈਮ ਆਪਾਂ ਨਹਾਉਂਦੇ ਰਹਿੰਦੇ, ਸ਼ਾਵਰ ਐਵੇਂ ਚੱਲਦਾ ਰਹਿੰਦਾ ਆ। ਸਾਬਣ ਲਾਈ ਜਾਓ ਤਾਂ ਸ਼ਾਵਰ ਚੱਲੀ ਜਾਊਗਾ, ਜਾਂ ਬੁਰਸ਼ ਕਰਦੇ ਰਹੋ, ਟੂਟੀ ਚੱਲਦੀ ਰਹੂਗੀ। ਉੱਧਰੋਂ ਫਿਰ ਫਿਲਟਰ ਦਾ ਪਾਣੀ, ਜਿਹੜਾ ਫਿਲਟਰ ਦਾ ਪਾਣੀ, ਚਲੋ ਆਪਾਂ ਜਿਹੜਾ ਪੀਣ ਵਾਲਾ ਉਹ ਤਾਂ ਸੇਵ ਹੋ ਗਿਆ, ਫਿਲਟਰ ਦੇ ਵਿੱਚ ਹੋ ਗਿਆ। ਜਿਹੜਾ ਪਾਣੀ ਬੇਕਾਰ ਉਹਦੇ ਵਿੱਚੋਂ ਜਿਹੜਾ ਨਹੀਂ ਉਹਨੂੰ ਚਾਹੀਦਾ, ਉਹ ਪਾਣੀ ਜੋ ਆ ਰਿਹਾ ਆ ਪਾਈਪ ਦੇ ਵਿੱਚ, ਉਹ ਪਾਣੀ ਵੀ ਅਸੀਂ ਉਹਨੂੰ ਇਸੇ ਤਰ੍ਹਾਂ ਸਿੱਟਦੇ ਰਹਿੰਦੇ ਹਾਂ। ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਦੇ ਥੱਲੇ ਛੋਟਾ ਕੋਈ ਡੋਂਗਾ ਲਾ ਦਿਓ ਜਾਂ ਕੋਈ ਬਾਲਟੀ ਲਾ ਦਿਓ। ਬਾਲਟੀ ਤਾਂ ਚਲੋ ਆਪਾਂ ਨਹੀਂ ਲਾ ਸਕਦੇ, ਜੇ ਤੁਹਾਡੇ ਕੋਈ ਰੱਖਣ ਨੂੰ ਥਾਂ ਹੈਗੀ, ਤੁਸੀਂ ਰੱਖ ਵੀ ਸਕਦੇ ਆ। ਉਸ ਪਾਣੀ ਨੂੰ ਆਪਾਂ ਪੌਦਿਆਂ ਨੂੰ ਵੀ ਪਾ ਸਕਦੇ ਹਾਂ, ਉਹਨਾਂ ਨਾਲ ਆਪਾਂ ਪੋਚਾ ਵੀ ਲਗਾ ਸਕਦੇ ਹਾਂ। ਉਹ ਪਾਣੀ ਕਿਹੜਾ ਮਾੜਾ ਆ, ਹੈ ਨਾ? ਸਗੋਂ ਤੇ ਮੈਂ ਕਹਿੰਦੀ ਹਾਂ ਉਹ ਵਧੀਆ ਪਾਣੀ ਆ। ਉਹਦੇ ਨਾਲ ਸ਼ਾਇਦ ਮੈਨੂੰ ਲੱਗਦਾ ਵੀ ਕੀੜੀਆਂ ਕੁੜੀਆਂ ਜਿਹੜੀਆਂ ਆਪਣੇ ਨਹੀਂ ਆਉਣਗੀਆਂ, ਜੇ ਆਪਾਂ ਉਹ ਪਾਣੀ ਦੇ ਨਾਲ ਪੋਚਾ ਲਾਵਾਂਗੇ ਤਾਂ। ਤੇ ਮੈਂ ਕਹਿੰਦੀ ਹਾਂ ਵੀ ਜਾਂ ਫਿਰ ਹੁਣ ਏਸੀ ਦਾ ਪਾਣੀ, ਏਸੀ ਦਾ ਪਾਣੀ ਦੇਖ ਲਓ ਕਿੰਨਾ ਬੇਕਾਰ ਹੁੰਦਾ ਆ। ਹੁਣ ਸਾਡੇ ਏਸੀ ਲੱਗਾ ਹੋਇਆ ਆ, ਇਹਦੀ ਪਾਈਪ ਹੀ ਉਹਨਾਂ ਨੇ ਅੰਡਰਗਰਾਊਂਡ ਕਰ ਦਿੱਤੀ ਆ, ਉਹ ਪਾਣੀ ਬਾਹਰ ਨਹੀਂ ਆਉਂਦਾ ਹੈਗਾ। ਪਰ ਜੇ ਉਹ ਏਸੀ ਦਾ ਪਾਣੀ ਆਪਾਂ ਆਪਣੇ, ਕੀ ਕਹਿੰਦੇ ਹੁੰਦੇ, ਇਨਵਰਟਰ ਦੇ ਵਿੱਚ ਵਰਤਿਆ ਜਾਵੇ, ਤਾਂ ਕਹਿੰਦੇ ਆ ਉਹਨੂੰ ਆਪਾਂ ਮੁੱਲ ਲਿਆ ਕੇ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ। ਉਹ ਏਸੀ ਦਾ ਪਾਣੀ ਇਨਵਰਟਰ ਵਾਸਤੇ ਜਿਹੜਾ ਆ ਬਹੁਤ ਵਧੀਆ ਹੁੰਦਾ ਆ। ਜੇ ਤੁਹਾਡੇ ਪਾਣੀ ਦੀ ਪਾਈਪ ਬਾਹਰ ਲੱਗੀ ਆ, ਤੁਸੀਂ ਉਹ ਜਿਹੜਾ ਪਾਣੀ ਉਹਨੂੰ ਸੇਵ ਕਰਕੇ ਬੋਤਲਾਂ ਵਿੱਚ ਪਾ ਲਿਆ ਕਰੋ। ਜੇ ਕਿਸੇ ਤੁਹਾਨੂੰ ਲੋੜ ਆ, ਤੁਸੀਂ ਆਪਣੇ ਇਨਵਰਟਰ ਵਿੱਚ ਪਾ ਲਓ, ਜਾਂ ਕਿਸੇ ਨੂੰ ਵੀ ਜ਼ਰੂਰਤ ਆ, ਉਹ ਪਾਣੀ ਉਹ ਜਾਣੀ ਕਿ ਉਹਨਾਂ ਨੂੰ ਤੁਸੀਂ ਦੇ ਦਿਓ ਤੇ ਉਹ ਆਪਣਾ ਜਾਣਾ ਪਾਣੀ ਆ, ਇੱਕ ਤਾਂ ਉਹਨਾਂ ਦੇ ਪੈਸੇ ਬਚ ਜਾਣਗੇ, ਦੂਸਰਾ ਪਾਣੀ ਵਰਤੋਂ ਵਿੱਚ ਆ ਜਾਊਗਾ। ਤੇ ਆਪਾਂ ਫਿਰ ਕੀ ਕਰਦੇ ਹਾਂ, ਫਰਸ਼ਾਂ ਨੂੰ ਇੰਨਾ ਧੋਂਦੇ ਹਾਂ, ਇੰਨਾ ਧੋਂਦੇ, ਪੁੱਛੋ ਹੀ ਕੁਛ ਨਾ, ਕਿਉਂਕਿ ਫਰਸ਼ ਨੂੰ ਆਪਾਂ ਪਾਣੀ ਦੇ ਨਾਲ ਪੋਚਾ ਵੀ ਲਾ ਸਕਦੇ ਹਾਂ। ਪੋਚੇ ਨਾਲ ਕੀ ਗੱਲ ਹੈ, ਫਰਸ਼ ਸਾਫ਼ ਨਹੀਂ ਹੁੰਦਾ? ਮੈਂ ਤਾਂ ਕਹਿੰਦੀ ਜ਼ਿਆਦਾ ਹੁੰਦਾ ਆ, ਧੋਣ ਨਾਲੋਂ ਜ਼ਿਆਦਾ ਪੋਚੇ ਦੇ ਨਾਲ ਸਫਾਈ ਆਉਂਦੀ ਆ। ਚਲੋ ਜੇ ਤੁਸੀਂ ਕਿਤੇ ਸਰਫ ਦੇ ਨਾਲ ਫਰਸ਼ ਸਾਫ਼ ਵੀ ਕਰਨਾ ਆ, ਪਹਿਲਾਂ ਫੱਟੀ 'ਤੇ ਬੈਠ ਕੇ ਆਪਣੇ ਫਰਸ਼ ਨੂੰ ਚੰਗੀ ਤਰ੍ਹਾਂ ਤੁਸੀਂ ਸਰਫ ਦੇ ਨਾਲ ਰਗੜ ਲਓ। ਆਪਣਾ ਚੱਪਲ ਇਸ ਤਰ੍ਹਾਂ ਦੀ ਪਾਓ ਕਿ ਜਿਹੜਾ ਪੈਰ ਵੀ ਨਾ ਤਿਲਕੇ। ਤੇ ਫਿਰ ਉਸ ਤੋਂ ਬਾਅਦ ਤੁਸੀਂ ਉਹ 'ਤੇ ਪੋਚਾ ਲਾ ਦਿਓ, ਦੋ ਤਿੰਨ ਵਾਰੀ ਪੋਚਾ ਲਾਓ, ਫਰਸ਼ ਬਿਲਕੁਲ ਸਾਫ਼ ਹੋ ਜਾਊਗਾ, ਪਾਣੀ ਦਾ ਆਪਣਾ ਬਚਾਅ ਹੋ ਜਾਊਗਾ। ਇਸੇ ਤਰ੍ਹਾਂ ਆਪਾਂ ਗੱਡੀਆਂ ਧੋਣ ਨੂੰ ਵੀ ਪਾਣੀ ਕਿੰਨਾ ਬੇਕਾਰ ਕਰਦੇ ਹਾਂ। ਉਹ ਬਸ ਪੈਪ ਲੈ ਕੇ ਜਿਉਂ ਗੱਡੀਆਂ ਧੋਣ ਲੱਗਦੇ ਹਾਂ, ਉੱਤੇ ਸ਼ੈਂਪੂ ਮਾਰਾਂਗੇ, ਪਰ ਪਾਈਪ 'ਚੋਂ ਪਾਣੀ ਜਿਹੜਾ ਆ ਉਹ ਚੱਲਦਾ ਰਹਿੰਦਾ ਆ। ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉੱਤੇ ਇੱਕ ਵਾਰੀ ਦੋ ਕੱਪ ਪਾਣੀ ਦੇ ਗੱਡੀ 'ਤੇ ਸਿੱਟ ਲਓ, ਉਹਨੂੰ ਸ਼ੈਂਪੂ ਮਾਰੋ, ਦੋ ਚਾਰ ਕੱਪ ਮੁੜ ਕੇ ਫੇਰ ਸਿੱਟ ਦਿਓ, ਗੱਡੀ ਆਪਣੀ ਸਾਫ਼ ਹੋ ਜਾਊਗੀ। ਕਈ ਵਾਰੀ ਇਹ ਹੁੰਦਾ ਆ ਸਾਡੇ ਜਨਾਨੀਆਂ ਦੇ ਵਿੱਚ, ਅਸੀਂ ਜਿੱਦ ਦੇ ਨਾਲ ਦੂਜੇ ਦੇ ਘਰਾਂ ਮੂਹਰੇ ਵੀ ਪਾਣੀ ਸਿੱਟਦੇ ਹਾਂ, ਉਹ ਵੀ ਇੱਕ ਬੇਕਾਰ ਪਾਣੀ ਹੁੰਦਾ ਆ। ਤੇ ਮੈਂ ਇਹ ਕਹਿੰਦੀ ਆ ਵੀ ਸਾਨੂੰ ਪਾਣੀ ਜਿਹੜਾ ਬੇਕਾਰ ਨਹੀਂ ਕਰਨਾ ਚਾਹੀਦਾ। ਆਪਣੀ ਜ਼ਿੰਦਗੀ ਵਿੱਚੋਂ ਪਾਣੀ ਤੁਸੀਂ ਖਤਮ ਨਾ ਕਰੋ। ਜੇ ਇਹ ਆਪਾਂ ਨੂੰ ਖਾਮਿਆਜ਼ਾ ਜ਼ਰੂਰ ਭੁਗਤਣਾ ਪਵੇਗਾ, ਜੇ ਆਪਾਂ ਪਾਣੀ ਬੇਕਾਰ ਕਰਦੇ ਹਾਂ ਨਾ, ਇਹ ਆਪਾਂ ਨੂੰ ਜ਼ਰੂਰ ਲੇਖਾ ਦੇਣਾ ਪੈਣਾ ਆ। ਇਸ ਕਰਕੇ ਪਾਣੀ ਜਿਹੜਾ ਬੇਕਾਰ ਤੁਸੀਂ ਨਾ ਕਰੋ, ਪਾਣੀ ਨੂੰ ਸੇਵ।